ਕਿੰਨੀਆਂ ਨਸ਼ੀਲੀਆਂ ਗੋਲੀਆਂ ਫੜੀਆਂ ਜੀ, ਕਿੱਥੋਂ ਫੜੀਆਂ ਹੈਗੀਆਂ ਔਰ ਕਿੰਨੇ ਨਸ਼ਾ ਤਸਕਰ ਹੈਗੇ ਆ ਜੀ, ਕਿੰਨੀ ਡਰੱਗ ਮਨੀ ਫੜੀ ਹੈ ਜੀ?
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਦੇ ਸਖਤ ਨਿਰਦੇਸ਼ ਸੀਗੇ ਕਿ ਜਿਹੜਾ ਨਸ਼ੇ ਦੇ ਖਿਲਾਫ ਲੜਾਈ ਹੈ, ਉਸ ਵਿੱਚ ਅੱਡ ਅੱਡ ਟੀਮੋਂ ਦਾ ਗਠਨ ਕੀਤਾ ਜਾਵੇ ਤੇ ਜਿਹੜਾ ਸੋਢੀ ਨਗਰ ਏਰੀਆ ਸੀ ਥਾਣਾ ਕਲਖੁਰਦ ਦਾ, ਉੱਥੋਂ ਜਿਹੜੀ ਕੰਪਲੇਨ ਆ ਰਹੀ ਸੀ, ਉਹਨੂੰ ਵੇਖਦੇ ਹੋਏ ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਨੇ ਇੱਕ ਅੱਡ ਟੀਮ ਦਾ ਗਠਨ ਕੀਤਾ, ਡੀਐਸਪੀ ਦਿਹਾਤੀ ਸ੍ਰੀ ਰਜੇਸ਼ ਜੀ ਤੇ ਐਸਐਚਓ ਸ੍ਰੀ ਬੱਚਨ ਸਿੰਘ ਜੀ ਦੇ ਲੀਡਰਸ਼ਿਪ ਵਿੱਚ। ਆਹ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ ਜਦ ਇੱਕ ਜਿਹੜਾ ਐਨਡੀਪੀਐਸ ਐਕਟ ਦਾ ਜਿਹੜਾ ਇੱਕ ਪਰੋਲ ਜੰਪਰ ਸੀ, ਉਹਦਾ ਨਾਮ ਸੀਗਾ ਜੱਗਾ ਪੁੱਤਰ ਕਸ਼ਮੀਰ ਸਿੰਘ, ਜਿਹੜਾ ਸੋਢੀ ਨਗਰ ਥਾਣਾ ਕਲਖੁਰਦ ਦਾ ਰਹਿਣ ਵਾਲਾ ਸੀ, ਉਹਨੂੰ ਗ੍ਰਿਫਤਾਰ ਕੀਤਾ। ਉਹਦੇ ਨਾਲ ਉਹਦਾ ਇੱਕ ਸਾਥੀ ਸੀ ਨਛੱਤਰ ਪੁੱਤਰ ਪੱਪੂ। ਆਹ ਦੋਵਾਂ ਤੋਂ 960 ਨਸ਼ੀਲੀ ਗੋਲੀਆਂ ਮਿਲੀਆਂ, ਜਿਸ ਤੋਂ ਇੱਕ ਕਮਰਸ਼ੀਅਲ ਕੁਆਂਟੀਟੀ ਦਾ ਪਰਚਾ ਦਰਜ ਕੀਤਾ ਗਿਆ। ਨਾਲ ਦੇ ਨਾਲ ਜਿਹੜੀ ਡਰੱਗ ਮਨੀ ਹੁੰਦੀ ਹੈ, ਜਿਸ ਤੋਂ ਇਹ ਸਾਰਾ ਵਪਾਰ ਹੁੰਦਾ ਹੈ ਡਰੱਗ ਦਾ, 3,27,000 ਰੁਪਏ ਦੀ ਜਿਹੜੀ ਡਰੱਗ ਮਨੀ ਹੈ, ਉਹ ਵੀ ਬਰਾਮਦ ਹੋਈ ਹੈ। ਮੈਂ ਨਾਲ ਨਾਲ ਆ ਵੀ ਦੱਸ ਦੇਵਾਂ ਕਿ ਇਹ ਜਿਹੜਾ ਜੱਗਾ ਹੈਗਾ, ਜੱਗਾ ਪੁੱਤਰ ਕਸ਼ਮੀਰ, ਇਸ ਤੋਂ ਪਹਿਲੇ 10 ਪਰਚੇ ਪਹਿਲੇ ਤੇ ਦਰਜ ਨੇ ਤੇ 5 ਪਰਚੇ ਜਿਹੜੇ ਹੈਗੇ ਐਨਡੀਪੀਐਸ ਯਾਨੀ ਕਿ ਨਸ਼ੇ ਦੇ ਪਰਚੇ ਹੈਗੇ। ਨਾਲ ਨਾਲ ਮੈਂ ਇਹ ਵੀ ਦੱਸ ਦੇਵਾਂ ਕਿ ਜਿਹੜਾ ਜੱਗਾ ਪੁੱਤਰ ਕਸ਼ਮੀਰ ਹੈਗਾ, ਇਹ 2015 ਵਿੱਚ ਇੱਕ ਪਰਚਾ ਹੋਇਆ ਸੀ ਕੁਲਗੜੀ ਵਿੱਚ, ਉਸ ਵਿੱਚ ਇਹ ਸਜ਼ਾ ਕੱਟ ਰਿਹਾ ਸੀ 10 ਸਾਲ ਦੀ ਤੇ ਪਰੋਲ ਤੇ ਬਾਹਰ ਆਇਆ ਸੀ। ਇਹ ਪਰੋਲ ਜੰਪ ਕਰ ਗਿਆ, ਭਾਵ ਇਹ ਹੈ ਕਿ ਪਰੋਲ ਕੱਟਣ ਕੇ ਬਾਅਦ ਜੇਲ੍ਹ ਗਿਆ ਹੀ ਨਹੀਂ। ਇਹ ਬੜਾ ਇੱਕ ਸੀਰੀਅਸ ਮਸਲਾ ਸੀ। ਇਹਨੂੰ ਦੇਖਦੇ ਹੋਏ ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਨੇ ਜਿਹੜੀ ਟੀਮ ਬਣਾਈ ਸੀ ਰਜੇਸ਼ ਜੀ ਤੇ ਬੱਚਨ ਜੀ ਦੀ, ਉਹ ਟੀਮ ਨੂੰ ਜਿਹੜੀ ਕਾਮਯਾਬੀ ਮਿਲੀ ਹੈ। ਇਹ ਪਰੋਲ ਜੰਪਰ ਵੀ ਫੜਿਆ ਗਿਆ ਤੇ ਨਾਲ ਨਾਲ ਇਸਕਾ ਜਿਹੜਾ ਸਾਥੀ ਹੈਗਾ ਨਛੱਤਰ, ਉਹ ਵੀ ਫੜਿਆ ਗਿਆ। ਜਿਹੜਾ ਨਛੱਤਰ ਹੈ, ਉਸ ਤੇ ਵੀ ਟੋਟਲ ਪਹਿਲੇ 4 ਪਰਚੇ ਹੈਗੇ, 2 ਨਸ਼ੇ ਦੇ ਹੈਗੇ। ਤੇ ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਆ ਵੀ ਨਿਰਦੇਸ਼ ਹੈਗੇ ਕਿ ਜਿਹੜੀ special financial investigation unit team ਹੈਗੀ, ਭਾਵ ਕਿ ਆਰਥਿਕ ਜਿਹੜੀ ਤਫਤੀਸ਼ ਯੂਨਿਟ, ਉਹ ਇਹਦੇ ਜਿੰਨੀ ਵੀ ਪ੍ਰਾਪਰਟੀਆਂ ਹੈਗੀ, ਸੰਪਤੀਆਂ ਹੈਗੀ, ਭਾਵੇਂ ਅਚਲ ਹੋ ਭਾਵੇਂ ਚਲ ਹੋ, ਮੂਵੇਬਲ ਹੋ ਇਮੂਵੇਬਲ ਹੋ, ਉਹ ਸਾਰੀਆਂ ਪ੍ਰਾਪਰਟੀਆਂ ਦੀ ਪਹਿਚਾਣ ਕਰੇਗੀ। ਇਹ ਵੈਰੀਫਾਈ ਕਰੇਗੀ ਕਿ ਕੀ ਉਹ ਨਸ਼ਾ ਵੇਚ ਕੇ ਬਣਾਈ ਗਈ ਹੈ। ਜੇ ਨਸ਼ਾ ਵੇਚ ਕੇ ਬਣਾਏਗੀ, ਉਹ ਵੀ ਸਾਰੀ ਪ੍ਰਾਪਰਟੀਆਂ ਹੈ, ਉਹ ਵੀ ਅਟੈਚ ਕੀਤੀ ਜਾਏਗੀ।
ਸਰ, ਜਿਹੜਾ ਜੱਗਾ ਸਿੰਘ ਹੈ, ਇਹਦੇ ਉੱਤੇ ਪਹਿਲੇ ਵੀ ਸਰ ਮਾਮਲੇ ਦਰਜ ਹੈਗੇ ਆ?
ਬਿਲਕੁਲ ਜੀ, ਜਿਹੜਾ ਜੱਗਾ ਸਿੰਘ ਪੁੱਤਰ ਹੈਗਾ ਕਸ਼ਮੀਰ, ਇਸ ਤੇ ਪਹਿਲੇ 10 ਮਾਮਲੇ ਦਰਜ ਨੇ। ਇਸ ਤੇ ਜਿਹੜੇ 5 ਮਾਮਲੇ ਹੈਗੇ, ਉਹ ਨਸ਼ੇ ਦੇ ਐਨਡੀਪੀਐਸ ਦੇ ਪਰਚੇ ਹੈਗੇ ਤੇ ਨਾਲ ਇੱਕ ਅਸਲਾ ਐਕਟ ਦਾ ਵੀ ਪਰਚਾ ਹੈਗਾ।
ਸਰ, ਇਹ ਜਿਹੜੀਆਂ ਗੋਲੀਆਂ ਸੀਗੀਆਂ ਸਰ, ਇਹ ਕਿੱਥੇ ਲਿਆਂਦਾ ਸੀ, ਕਿੱਥੇ ਵੇਚਦਾ ਸੀ? ਕੀ ਕੈਮਿਸਟਾਂ ਨੂੰ ਦਿੰਦਾ ਸੀ ਜਾਂ ਕੋਈ ਹੋਰ ਨਸ਼ਾ?
ਡੀਐਸਪੀ ਦਿਹਾਤੀ ਸ੍ਰੀ ਰਜੇਸ਼ ਜੀ ਦੀ ਔਰ ਐਸਐਚਓ ਬੱਚਨ ਸਾਹਿਬ ਜੀ ਜਿਹੜੀ ਟੀਮ ਹੈਗੀ, ਉਹ ਹੁਣ ਇਹ ਤਫਤੀਸ਼ ਕਰ ਰਹੀ ਹੈ ਇਹ ਕਿੱਥੋਂ ਗੋਲੀਆਂ ਲੈ ਕੇ ਆਂਦਾ ਸੀ, ਕਿਹਨੂੰ ਵੇਚਦਾ ਸੀ ਤੇ ਨਾਲ ਇਹਦੇ ਕੋਲ ਜਿਹੜੀ ਡਰੱਗ ਮਨੀ ਬਰਾਮਦ ਹੋਈ ਹੈ 3,27,000 ਰੁਪਏ, ਉਹ ਡਰੱਗ ਮਨੀ ਕਿਸ ਪਰਪਸ ਲਈ, ਕਿਹੜਾ ਡਰੱਗ ਖਰੀਦਣ ਵੇਚਣ ਲਈ ਉਹ ਯੂਜ਼ ਕਰਦਾ ਸੀ, ਹੁਣ ਤਫਤੀਸ਼ ਦਾ ਵਿਸ਼ਾ, ਤਫਤੀਸ਼ ਜਾਰੀ ਹੈ।
ਸਰ, ਏਰੀਏ ਦੇ ਵਿੱਚੋਂ ਜੱਗੇ ਦਾ ਕਾਫੀ ਨਾਂ ਚੱਲਦਾ ਸੀਗਾ, ਬਹੁਤ ਲੋਕ ਡਰਦੇ ਸੀ ਇਹਦੇ ਤੋਂ, ਵੱਡਾ ਨਸ਼ੇ ਦਾ ਵਪਾਰੀ ਸੀਗਾ। ਕਿੰਨਾ ਕੁ ਵੱਡਾ ਚੈਲੰਜ ਸੀਗਾ ਇਸ ਜੱਗੇ ਨੂੰ ਪੁਲਿਸ ਦੇ ਲਈ ਫੜਨ ਲਈ, ਲੋੜੀਂਦਾ ਕਿੰਨਾ ਕੁ ਸੀ ਔਰ ਚੈਲੰਜ ਕਿੰਨਾ ਕੁ ਵੱਡਾ ਸੀਗਾ ਇਹ?
ਆ ਲੋੜੀਂਦਾ ਸੀ, ਚੂੰਕਿ ਇਹ ਪਰੋਲ ਜੰਪਰ ਸੀ, ਨਾਲ ਨਾਲ ਇਹ ਭਗੌੜਾ ਵੀ ਸੀ ਮੁਕੱਦਮਾ ਨੰਬਰ 71/20 ਵਿੱਚ, ਤੇ ਚੈਲੰਜ ਵੱਡਾ ਸੀ। ਬਟ ਜਿਵੇਂ ਮੈਂ ਪਹਿਲੇ ਵੀ ਦੱਸਿਆ ਹੈ, ਜਿਵੇਂ ਮਾਨਯੋਗ ਐਸਐਸਪੀ ਫਿਰੋਜ਼ਪੁਰ ਸੋਮਾ ਮਿਸ਼ਰਾ ਜੀ ਆਈ ਸੀ, ਪਹਿਲੀ ਮੀਟਿੰਗ 'ਚ ਉਹਨਾਂ ਨੇ ਪ੍ਰਾਇੋਰਟੀ ਸੈੱਟ ਕੀਤੀ ਸੀ ਕਿ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਹੈ ਉਹ ਜੰਗ ਬਣਾਈ ਜਾਏ ਤੇ ਨਸ਼ੇ ਦੇ ਖਿਲਾਫ ਅੱਡ ਅੱਡ ਟੀਮੋਂ ਦਾ ਗਠਨ ਕੀਤਾ ਜਾਏ।
ਸਰ, ਸੋਢੀ ਨਗਰ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਹੀ ਨੌਜਵਾਨ ਜਿਹੜੇ ਨਸ਼ੇ ਦੇ ਭੇਟ ਚੜ੍ਹ ਚੁੱਕੇ ਸੀਗੇ ਉੱਥੇ ਵੀ, ਤਾਂ ਉੱਥੇ ਚਿੱਟੇ ਦਾ ਬਹੁਤ ਹੀ ਵੱਡਾ ਜਿਹੜਾ ਕਾਰੋਬਾਰ ਚੱਲ ਰਿਹਾ, ਕਿ ਉਹਦਾ ਰੈਕਟ ਫਾਸਟ ਕੀਤਾ?
ਹੁਣ ਦੇਖਾ, ਜਿਹੜਾ ਜੱਗਾ ਹੈਗਾ ਸੋਢੀ ਨਗਰ ਦਾ ਰਹਿਣ ਵਾਲਾ ਹੈਗਾ, ਤੁਸੀਂ ਦੱਸ ਰਹੇ ਹੋ। ਇਹ ਹੁਣ ਜਦ ਇਹ ਫੜਿਆ ਗਿਆ ਹੈ ਤੇ ਜਿਹੜਾ ਇਲਾਕਾ ਹੈ ਉੱਥੇ ਹੁਣ ਸ਼ਾਂਤੀ ਬਹੁਤ ਬਣੇਗੀ ਜੀ।
ਉਮੀਦ ਕਰਨ ਜੀ ਲੋਕ ਸੋਢੀ ਨਗਰ ਦੇ, ਜਿਵੇਂ ਮਸ਼ਹੂਰ ਪਿੰਡ ਹੋ ਗਿਆ ਸੀ ਫਿਰੋਜ਼ਪੁਰ ਦਾ, ਚਿੱਟੇ 'ਚ ਨੰਬਰ 1 ਤੇ ਸੀ ਫਿਰੋਜ਼ਪੁਰ 'ਚੋਂ, ਲੱਗਦਾ ਕਿ ਜੱਗੇ ਦੇ ਫੜਨ ਤੋਂ ਬਾਅਦ ਲੋਕ ਉਮੀਦ ਰੱਖ ਸਕਦੇ ਵੀ ਹੁਣ ਸ਼ਾਂਤੀ ਹੋ ਸਕਦੀ ਹੈ ਏਰੀਏ 'ਚ?
ਨਾ ਸਿਰਫ ਸੋਢੀ ਨਗਰ ਦੇ, ਬਲਕਿ ਮੈਂ ਆਸ ਕਰਦਾ ਕਿ ਪੂਰੇ ਫਿਰੋਜ਼ਪੁਰ ਵਾਸੀ ਹੁਣ ਜਿਹੜਾ ਇਹ ਨਸ਼ੇ ਦਾ ਜਿਹੜਾ ਦਲਦਲ ਹੈਗਾ, ਇਹ ਜਿਹੜਾ ਅਭਿਸ਼ਾਪ ਹੈਗਾ, ਇਸ ਤੋਂ ਮੁਕਤ ਹੋਣਗੇ। ਮੈਂ ਇਹ ਵੀ ਦੱਸ ਦੇਵਾਂ ਕਿ ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਦੇ ਲੀਡਰਸ਼ਿਪ ਵਿੱਚ ਅਸੀਂ ਐਸੇ 50 ਜਿਹੜੇ ਹੌਟਸਪੌਟ ਹੈ ਉਹ ਵੀ ਆਇਡੈਂਟੀਫਾਈ ਕੀਤੇ ਹੈ ਤੇ ਉੱਥੇ ਵੀ ਜਿਹੜਾ ਕੈਸੋ ਆਪਰੇਸ਼ਨ ਤੇ ਨਾਲ ਨਾਲ ਜਿਹੜੇ ਹੈਗੇ ਜਿਹੜੇ ਨਸ਼ੇ ਦਾ ਵਪਾਰ ਕਰਦੇ ਹੈ ਉਹਨੂੰ ਵੀ ਆਇਡੈਂਟੀਫਾਈ ਕੀਤਾ ਜਾ ਰਿਹਾ, ਉਹਨਾਂ 'ਤੇ ਵੀ ਕਾਰਵਾਈ ਕੀਤੀ ਜਾਏਗੀ, ਜਿਹੜੀ ਉਹਨਾਂ ਦੀ ਪ੍ਰੋਪਰਟੀ ਹੈਗੀ ਉਹ ਵੀ ਅਟੈਚ ਕੀਤੀ ਜਾਏਗੀ।
ਠੀਕ ਹੈ, thank you.